ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਚੌਵੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਯੂਪੀ ਦੇ ਸੰਬਲ ਦੇ ਵਿੱਚ ਇੱਕ ਗੋਲੀ ਚੱਲਦੀ ਹੈ, ਪੰਜ ਬੰਦੇ ਮਾਰੇ ਜਾਂਦੇ ਆ ਤੇ ਕਿੰਨੇ ਹੀ ਬੰਦੇ ਜ਼ਖਮੀ ਹੋ ਜਾਂਦੇ ਹੈ। ਤੇ ਉੱਥੇ ਜਿਹੜਾ ਪੁਲਿਸ ਅਧਿਕਾਰੀ ਹੈ, ਜਿਹਨੂੰ ਸਰਕਲ ਅਫਸਰ ਕਹਿੰਦੇ ਹੈ, ਅਨੁਜ ਚੌਧਰੀ, ਉਸ ਦਾ ਹੰਕਾਰ ਤੇ ਆਕੜ ਦੇਖਣ ਵਾਲੀ ਹੈ ਤੇ ਉਹ ਲੱਗਦਾ ਵੀ ਉਹਨੂੰ ਸੰਵਿਧਾਨ ਨਾਂ ਦੀ ਕੋਈ ਚੀਜ਼ ਯਾਦ ਹੀ ਹੈ ਨਹੀਂ ਗੀ। ਉਸ ਦੇ ਵਿੱਚ ਜਾਣਬੁੱਝ ਕੇ ਇਹ ਗੜਬੜ ਕਰਾਈ ਗਈ, ਜਿਵੇਂ ਕਿਸੇ ਇੱਕ ਛੋਟੀ ਜਿਹੀ ਅਦਾਲਤ ਜਿਹਨੂੰ ਇਹ ਅਧਿਕਾਰ ਹੈ ਨਹੀਂ ਸੀਗਾ, ਉਸ ਨੇ ਉਸ ਦਾ ਏ ਐਸ I ਆਈ ਕੋਲੋਂ, ਆਰਕਿਓਲੋਜੀਕਲ ਸਰਵੇ ਆਫ ਇੰਡੀਆ ਕੋਲੋਂ ਉਹਦਾ ਸਰਵੇ ਕਰਾਉਣ ਦੀ ਉਹਨੇ ਆਰਡਰ ਕਰਤਾ ਤੇ ਸਰਵੇ ਕਰਾਉਣ ਲਈ ਉਹ ਸਵੇਰੇ ਸਾਝਰੇ ਹੀ ਚਲੇ ਗਏ ਤੇ ਅਜੇ ਲੋਕ ਉੱਠੇ ਵੀ ਨਹੀਂ ਸੀ ਚੱਜ ਨਾਲ, ਤੇ ਉਸ ਦੇ ਵਿੱਚ ਗੜਬੜ ਹੋ ਗਈ ਤੇ ਗੋਲੀ ਚੱਲੀ ਤੇ ਇੱਕ ਬੰਦਾ ਜਿਹੜਾ ਹੈ ਉਸ ਤੋਂ ਬਾਅਦ ਉਹ ਮੁੰਡਾ ਆਪਣੇ ਬਿਸਕਟ ਤੇ ਆਹ ਰਸ ਵਗੈਰਾ ਵੇਚਣ ਲਈ ਆਪਣਾ ਸਮਾਨ ਲੈ ਕੇ ਬਾਹਰ ਨਿਕਲਿਆ ਤੇ ਉਹਨੂੰ ਗੋਲੀ ਵੱਜ ਗਈ। ਗੋਲੀ ਵੱਜ ਗਈ ਤਾਂ ਉਹਨੂੰ ਉਹ ਵਿਚਾਰਾ ਹਸਪਤਾਲ ਲੈ ਕੇ ਜਾਂਦਾ, ਕੋਈ ਹਸਪਤਾਲ ਵਾਲਾ ਉਹਦਾ ਇਲਾਜ ਨਹੀਂ ਕਰਦਾ। ਉਹ ਦੂਰ ਨੇੜੇ ਵੀ ਜਾਂਦਾ, ਸੰਬਲ ਤੋਂ ਬਾਹਰ ਵੀ ਜਾਂਦਾ, ਪਰ ਉਹਨੂੰ ਕੋਈ ਨਹੀਂ ਪੁੱਛਦਾ। ਫਿਰ ਉਹ ਅਖੀਰ ਦੇ ਉੱਤੇ ਆਪਣੇ ਮੁੰਡੇ ਨੂੰ ਲੈ ਕੇ ਮੇਰਠ ਜਾਂਦਾ। ਮੇਰਠ ਦੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਆਪਣੀ ਪਛਾਣ ਛਪਵਾ ਕੇ ਵੀ ਮੈਂ ਅਸੀਂ ਮੁਸਲਮਾਨ ਨਹੀਂ ਹਾਂ, ਤਾਂ ਉਹ ਇਲਾਜ ਉਹਦਾ ਕਰਾਉਂਦਾ ਹੈ। ਉਹ ਪੁਲਿਸ ਕੋਲ ਜਾਂਦਾ ਵੀ ਮੇਰੇ ਮੁੰਡੇ ਦਾ ਕੀ ਕਸੂਰ, ਇਹਦੇ ਤੇ ਗੋਲੀ ਚਲਾਤੀ ਇਸ ਤਰ੍ਹਾਂ ਵਗੈਰਾ। ਉਹ ਕੋਈ ਪੁਲਿਸ ਪੈਰੀਂ ਪਾਣੀ ਨਹੀਂ ਪੈਣ ਦਿੰਦੀ ਤੇ ਅਖੀਰ ਉਹ ਜਿਹਨੂੰ ਆਪਾਂ ਇਸਤਗਾਸਾ ਕਹਿੰਦੇ ਆ, ਉਹ ਉੱਥੋਂ ਦੇ ਜਿਹੜਾ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਹੈ ਵਿਭਾਂਸ਼ੂ ਸ਼ੁਕਲਾ, ਉਸ ਦੇ ਉਹਦੀ ਅਰਜੀ ਲੱਗ ਜਾਂਦੀ ਹੈ। ਉਹਦਾ ਸਾਰੀ ਉਹਦੀ ਕਿਰਿਆ ਮੁੱਕਣ ਤੋਂ ਬਾਅਦ ਅਖੀਰ ਦੇ ਉੱਤੇ ਕੱਲ੍ਹ ਉਸ ਅਦਾਲਤ ਨੇ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਨੇ ਹੁਕਮ ਕੀਤਾ ਹੈ ਵੀ ਉਹ ਜਿਹੜਾ ਉਸ ਟਾਈਮ ਉੱਥੇ ਸਰਕਲ ਅਫਸਰ ਸੀਗਾ ਅਨੁਜ ਚੌਧਰੀ, ਜਿਹੜਾ ਅੱਜ ਕੱਲ੍ਹ ਏ ਸੀ ਪੀ ਬਣਿਆ ਹੋਇਆ, ਅਸਿਸਟੈਂਟ ਸੁਪਰਡੈਂਟ ਆਫ ਪੁਲਿਸ ਹੈ, ਉਸ ਦੇ ਉੱਤੇ ਤੇ ਉੱਥੇ ਦਾ ਜਿਹੜਾ ਐਸ ਐਚ ਓ ਸੀਗਾ ਸੰਬਲ ਦਾ ਕੋਤਵਾਲੀ ਦਾ ਅਨੁਜ ਤੋਮਰ ਤੇ ਬਾਕੀ ਦਸ ਜਣਿਆਂ ਹੋਰ ਤੇ ਇਹਨਾਂ ਤੇ ਪਰਚੇ ਦਰਜ ਕੀਤੇ ਜਾਣ। ਉਹ ਪਰਚੇ ਦਰਜ ਹੋਣ ਦਾ ਹੁਕਮ ਹੋ ਗਿਆ। ਦੇਖਦੇ ਹਾਂ ਪਰਚੇ ਦਰਜ ਹੋ ਕੇ ਉਹਨਾਂ ਤੇ ਕੋਈ ਹੋਰ ਗਾਹਾਂ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ, ਕਿਉਂਕਿ ਯੂਪੀ ਦੇ ਵਿੱਚ ਚਾਹੇ ਉਹ ਕਹਿੰਦੇ ਤਾਂ ਇਹ ਹੈ ਕਿ ਅਸੀਂ ਜੰਗਲ ਰਾਜ ਖਤਮ ਕਰਤਾ, ਪਰ ਜਿੰਨਾ ਜੰਗਲ ਰਾਜ ਯੂਪੀ ਦੇ ਵਿੱਚ ਹੈ, ਖਾਸ ਤੌਰ ਤੇ ਘੱਟ ਗਿਣਤੀਆਂ ਦੇ ਲਈ ਜਾਂ ਜਿਹੜੇ ਲੋਕ ਉੱਥੇ ਪ੍ਰੋਟੈਸਟ ਕਰਦੇ ਆ ਉਹਨਾਂ ਦੇ ਲਈ, ਓਨਾ ਜੰਗਲ ਰਾਜ ਸ਼ਾਇਦ ਜੰਗਲ ਨੂੰ ਬਦਨਾਮ ਕਰਦੇ ਆ। ਅਸੀਂ ਜੰਗਲ ਤੇ ਤਾਂ ਫਿਰ ਵੀ ਕੁਛ ਨਿਯਮ ਨੇ, ਇਹਨਾਂ ਦੇ ਨਿਯਮ ਹੈ ਨਹੀਂ ਗੇ। ਸੋ ਇਹ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਕਹਿਣ ਨੂੰ ਚਾਹੇ ਉੱਥੇ ਸਰਕਾਰ ਹੈਗੀ ਹੈ ਨੈਸ਼ਨਲ ਕਾਨਫਰੰਸ ਦੀ, ਪਰ ਜਿੰਨੀ ਵੀ ਪੁਲਿਸ ਤੇ ਹੋਰ ਚੀਜ਼ਾਂ ਨੇ ਉਹ ਸਾਰੀਆਂ ਲੈਫਟੀਨੈਂਟ ਗਵਰਨਰ ਦੇ ਅਧੀਨ ਨੇ, ਜਿਹੜੀ ਕੇਂਦਰ ਸਰਕਾਰ ਦੇ ਅਧੀਨ ਨੇ ਉਹ। ਤੇ ਉੱਥੇ ਦੀਆਂ ਜਿੰਨੀਆਂ ਵੀ ਮਸਜਿਦਾਂ ਨੇ, ਉਹਨਾਂ ਮਸਜਿਦਾਂ ਦੇ ਪ੍ਰਬੰਧ ਦੇ ਵਿੱਚ ਜਿੰਨੇ ਉਹਨਾਂ ਦੇ ਇਮਾਮ ਤੇ ਹੋਰ ਅਧਿਕਾਰੀ ਨੇ, ਉਹਨਾਂ ਤੋਂ ਵੱਡੀ ਸੂਚਨਾ ਮੰਗੀ ਜਾ ਰਹੀ ਹੈ ਸਾਰੀਆਂ ਦੀਆਂ, ਜੰਮੂ ਕਸ਼ਮੀਰ ਦੇ ਵਿੱਚ ਜਿੰਨੀਆਂ ਵੀ ਹੈਗੀਆਂ ਨੇ। ਉਹ ਸਿਰਫ ਮੰਨ ਲਓ ਮੈਂ ਇਮਾਮ ਆ, ਮੇਰੀ ਇਕੱਲੇ ਦੀ ਜਾਣਕਾਰੀ, ਮੇਰੇ ਪਰਿਵਾਰ ਦੇ ਮੈਂਬਰਾਂ ਦੀ ਜਾਣਕਾਰੀ, ਮੇਰੇ ਆਮਦਨ ਦੇ ਕੀ ਸਾਧਨ ਨੇ, ਜਿਹਨੂੰ ਆਪਾਂ ਜਿਹੜਾ ਭਾਰਤ ਦੀ ਸੁਪਰੀਮ ਕੋਰਟ ਦੇ ਨੌ ਜੱਜਾਂ ਦੇ ਬੈਂਚ ਨੇ ਇੱਕ ਫੈਸਲਾ ਸੁਣਾਇਆ ਸੀ ਕਿ ਜਿਹੜੀ ਪ੍ਰਾਈਵੇਸੀ ਹੈ ਤੁਹਾਡੀ, ਜਿਹੜੀ ਨਿੱਜਤਾ ਹੈ, ਉਹ ਤੁਹਾਡਾ ਫੰਡਾਮੈਂਟਲ ਰਾਈਟ ਹੈ। ਉਹ ਨਿੱਜੀ ਜਾਣਕਾਰੀਆਂ ਉਹਦੇ 'ਚ ਮੰਗੀਆਂ ਜਾ ਰਹੀਆਂ ਨੇ, ਜਿਹਦਾ ਰੌਲਾ ਪਿਆ ਹੋਇਆ। ਉੱਥੋਂ ਦੇ ਬਹੁਤ ਸਾਰੇ ਪੋਲੀਟੀਸ਼ੀਅਨਸ ਨੇ ਵੀ ਇਸ ਮੁੱਦੇ ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਮੁਸਲਿਮ ਸੰਸਥਾਵਾਂ ਨੇ ਉਹਨਾਂ ਨੇ ਵੀ ਕੀਤੀ ਹੈ। ਤੇ ਇਹ ਜਿਹੜੀ ਗੱਲ ਹੈ, ਅਸੀਂ ਵੀ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਜਾਣੀ ਪੂਰੇ ਤੌਰ ਤੇ ਅਸੀਂ ਸਮਝ ਰਹੇ ਹਾਂ ਵੀ ਭਾਰਤ ਦੇ ਵਿੱਚ ਇਹਨਾਂ ਘੱਟ ਗਿਣਤੀਆਂ, ਖਾਸ ਤੌਰ ਤੇ ਮੁਸਲਮਾਨਾਂ ਤੇ ਈਸਾਈਆਂ ਨੂੰ ਇਹ ਜਿਹੜਾ ਹੈ ਉਹ ਦੂਜੇ ਦਰਜੇ ਦੇ ਸ਼ਹਿਰੀ ਬਣਾਉਣ ਦੇ ਉੱਤੇ ਪੂਰੀ ਤਰ੍ਹਾਂ ਨਾਲ ਤੁਲੀਆਂ ਹੋਈਆਂ ਨੇ। ਕਿਸੇ ਵੀ ਬਹਾਨੇ, ਕਿਸੇ ਵੀ ਗੱਲ ਦੇ ਉੱਤੇ ਉਹਨਾਂ ਨੂੰ ਇਹ ਅਹਿਸਾਸ ਕਰਾਇਆ ਜਾਂਦਾ ਵੀ ਤੁਸੀਂ ਕੋਈ ਹੋਰ ਹੋ, ਭਾਰਤ ਕੁਛ ਹੋਰ ਹੈਗਾ। ਇਹ ਬਹੁਤ ਦਰਦਨਾਕ ਹੈ ਗੱਲ ਤੇ ਖਤਰਨਾਕ ਵੀ ਹੈ ਆਉਣ ਵਾਲੇ ਸਮੇਂ 'ਚ ਭਾਰਤ ਦੇ ਵਾਸਤੇ। ਇਸੇ ਸੰਦਰਭ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਲਈਏ ਗੱਲ। ਕੁਝ ਦਿਨ ਪਹਿਲਾਂ, ਦੋ ਤਿੰਨ ਤਿੰਨ ਕੁ ਦਿਨ ਪਹਿਲਾਂ ਭਾਰਤ ਦੇ ਜਿਹੜੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਨੇ, N S A, national security adviser Shri Ajit Doval ji, ਉਹ ਵੀ ਨੌਜਵਾਨਾਂ ਦੀ ਕੋਈ ਮੀਟਿੰਗ ਹੈ ਸੱਦੀ ਹੋਈ, ਉਸ ਨੂੰ ਸੰਬੋਧਨ ਕਰਦਿਆਂ ਹੋਇਆਂ ਉਹ ਕਹਿ ਰਿਹਾ ਵੀ ਇਤਿਹਾਸ ਦੇ ਵਿੱਚ ਬਹੁਤ ਸਾਰੇ ਸਾਡੇ ਤੇ ਜ਼ੁਲਮ ਹੋਏ ਹੈ, ਉਹਦਾ ਹੁਣ ਬਦਲਾ ਲੈਣਾ ਹੈ ਆਪਾਂ ਨੇ। ਉਹ ਬਦਲਾ ਲੈਣਾ ਹੈ ਜਿਹੜਾ ਉਹਨੂੰ ਲੋਕ ਅੱਡ ਅੱਡ ਤਰ੍ਹਾਂ ਨਾਲ ਪੜ੍ਹਦੇ ਆ, ਇਹਨੂੰ ਡੌਗ ਵਿਸਲ ਪੋਲਿਟਿਕਸ ਕਹਿੰਦੇ ਹੈ ਵੀ ਉਸ ਤੁਸੀਂ ਜਿਹੜੀ ਵਿਸਲ ਬਣਾਉਣੀ ਹੈ ਉਹਦੀ ਆਵਾਜ਼ ਲੋਕਾਂ ਲਈ ਹੋਰ ਹੈ ਤੇ ਜਿਨ੍ਹਾਂ ਨੂੰ ਸੁਣਾਉਣੀ ਹੈ ਉਹਨਾਂ ਲਈ ਹੋਰ ਹੈ। ਉਹ ਜਿਹੜੀਆਂ ਭੀੜਾਂ ਨੇ ਜਿਨ੍ਹਾਂ ਨੇ ਬਦਲੇ ਲੈਣੇ ਆ, ਉਹ ਬਦਲੇ ਲੈ ਰਹੇ ਆ ਇਸ ਤਰ੍ਹਾਂ ਨਾਲ, ਪਹਿਲਾਂ ਹੀ ਲੈ ਰਹੇ ਆ, ਉਹਨਾਂ ਨੂੰ ਹੋਰ ਤਿਆਰ ਕੀਤਾ ਜਾ ਰਿਹਾ ਹੈ। ਤੇ ਉਹ ਬੰਦਾ ਸਾਡੇ ਦੇਸ਼ ਦੇ ਵਿੱਚ ਦੀ ਦੇ ਖਜ਼ਾਨੇ ਚੋਂ ਤਨਖਾਹ ਲੈਂਦਾ ਤੇ ਉਹ ਇਸ ਤਰ੍ਹਾਂ ਦੇ ਜਿਹੜੇ ਜਦੋਂ ਸੱਦੇ ਦੇਊਗਾ ਤਾਂ ਇਹ ਸੱਦੇ ਬਹੁਤ ਭਿਅੰਕਰ ਨੇਗੇ, ਦੇਸ਼ ਦੇ ਅੰਦਰ ਦੰਗਾ ਫਸਾਦ ਕਰਾ ਸਕਦੇ ਆ ਉਹ। ਅਗਲੀ ਗੱਲ ਦੋਸਤੋ, ਟਰੰਪ ਦੇ ਬਾਰੇ ਚ ਅਸੀਂ ਕਹਿਣਾ ਚਾਹੁੰਦੇ ਹਾਂ। ਇੱਕ ਪਾਸੇ ਤਾਂ ਟਰੰਪ ਦਬਕੇ ਮਾਰਦਾ ਰਿਹਾ ਤੇ ਈਰਾਨ ਨੇ ਕਿਹਾ ਵੀ ਅਸੀਂ ਗੱਲਬਾਤ ਕਰਦੇ ਹਾਂ, ਉਹਨੇ ਕਿਹਾ ਵੀ ਨਹੀਂ, ਹੁਣ ਗੱਲਬਾਤ ਕੋਈ ਨਹੀਂ। ਉਹ ਕਹਿੰਦਾ ਵੀ ਜਿਹੜਾ ਹੈ ਈਰਾਨ ਦੇ ਜਿਹੜੇ ਮੁਜ਼ਾਹਰੇ ਹੋ ਰਹੇ ਆ ਉੱਥੇ, ਕਿਉਂਕਿ ਉਹੀ ਕਰਾ ਰਿਹਾ ਈਰਾਨ ਜਾਂ ਅਮਰੀਕਾ ਕਰਵਾ ਰਿਹਾ ਬਹੁਤ ਸਾਰੇ, ਕੁਛ ਉਹਨਾਂ ਦੇ ਜੈਨੂਅਨ ਵੀ ਗੱਲਾਂ ਹੈਗੀਆਂ ਨੇ, ਤੇ ਉਹ ਜਿਹੜਾ ਕੁਛ ਜਿਹੜਾ ਇਜ਼ਰਾਈਲ ਕਰਾ ਰਿਹਾ, ਦੋਨੇ ਲੱਗੇ ਹੋਏ ਆ ਇਸ ਗੱਲ ਦੇ ਉੱਤੇ ਵੀ ਅਸੀਂ ਉੱਥੇ ਰਾਜ ਪਲਟਾ ਕਰਾ ਦਈਏ ਤਾਂ ਕਿ ਸਾਡੇ ਲਈ ਖੁੱਲ੍ਹੀਆਂ ਖੇਡਾਂ ਹੋ ਜਾਣ। ਪਿਛਲੇ ਸਾਲ ਜਨਵਰੀ ਪੱਚੀ ਆਪਣੇ ਪੱਚੀ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਈਰਾਨ ਨੇ ਈਰਾਨ ਦੇ ਉੱਤੇ ਇਜ਼ਰਾਈਲ ਨੇ ਹਮਲਾ ਵੀ ਕਰਤਾ ਸੀ, ਫਿਰ ਅਮਰੀਕਾ ਨੇ ਵੀ ਕੀਤਾ ਸੀ। ਜਦੋਂ ਈਰਾਨ ਨੇ ਫਿਰ ਉਹਦੇ ਟਿਕਾਣਿਆਂ ਤੇ ਹਮਲਾ ਕਰਿਆ ਕੱਟ ਆਪਣੇ ਕਤਰ ਦੇ ਵਿੱਚ, ਤਾਂ ਫਿਰ ਉਹ ਜਾ ਕੇ ਸਮਝੌਤੇ ਵਾਲੇ ਪਾਸੇ ਆਇਆ ਸੀਗਾ ਅਮਰੀਕਾ। ਤੇ ਹੁਣ ਉਹਨੇ ਅੱਜ ਬਿਆਨ ਟਰੰਪ ਨੇ ਇਹ ਦਿੱਤਾ ਵੀ ਜਿਹੜੇ ਲੋਕ ਉੱਥੇ ਮੁਜ਼ਾਹਰੇ ਕਰ ਰਹੇ ਆ ਵੀ ਤੁਸੀਂ ਲੱਗੇ ਰਹੋ ਤੇ ਉੱਥੋਂ ਦੀਆਂ ਸਾਰੀਆਂ ਸੰਸਥਾਵਾਂ ਤੇ ਕਬਜ਼ੇ ਕਰ ਲਓ, ਅਸੀਂ ਆ ਰਹੇ ਹਾਂ ਤੁਹਾਡੀ ਹੈਲਪ ਵਾਸਤੇ, ਤੁਹਾਡੇ ਵਾਸਤੇ। ਜਾਣੀ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਰਾਜ ਪਲਟੇ ਅਮਰੀਕਾ ਜੇ ਕਰੂਗਾ, ਪਹਿਲਾਂ ਉਹ ਉੱਥੇ ਕਰਤਾ ਉਹਨੇ ਵੈਨਜ਼ੂਏਲਾ ਦੇ ਵਿੱਚ ਤੇ ਹੁਣ ਇੱਥੇ ਕਰ ਰਿਹਾ, ਤੇ ਇਹ ਜਿਹੜੀ ਹੈ ਇਹ ਦੇਸ਼ ਸਾਰੀ ਦੁਨੀਆ ਦੇ ਵਿੱਚ ਹੀ ਉਹਦੀ ਅਮਨ ਸ਼ਾਂਤੀ ਲਈ ਵੀ ਖਤਰਾ ਹੈ ਤੇ ਇਹ ਲਾ ਕਾਨੂੰਨੀ ਵੀ ਪੈਦਾ ਹੋਣੀ ਹੈ ਤੇ ਇਹਦੇ ਨਾਲ ਬਹੁਤ ਸਾਰੀਆਂ ਹੋਰ ਗੜਬੜਾਂ ਵੀ ਪੈਦਾ ਹੋਣੀਆਂ ਨੇ। ਦੂਜੇ ਪਾਸੇ ਜਿਹੜਾ ਇਜ਼ਰਾਈਲ ਹੈ ਉਸ ਨੇ ਇਸੇ ਅਮਰੀਕਾ ਦੇ ਕਹਿਣ ਦੇ ਉੱਤੇ ਜਿਹੜਾ ਅਖੌਤੀ ਯੁੱਧਬੰਦੀ ਕੀਤੀ ਹੋਈ ਹੈ, ਉਸ ਅਖੌਤੀ ਯੁੱਧਬੰਦੀ ਦੇ ਦੌਰਾਨ ਹੀ ਯੂ ਐਨ ਓ ਦਾ ਅੱਜ ਬਿਆਨ ਹੈ ਕਿ ਵੀ ਸੌ ਤੋਂ ਵੱਧ ਬੱਚੇ ਮਾਰੇ ਜਾ ਚੁੱਕੇ ਹੈ ਇਸ ਸਮੇਂ ਦੇ ਦੌਰਾਨ, ਤੇ ਅਮਰੀਕਾ ਦਾ ਮੂੰਹ ਟੁੱਟ ਜੇ ਜੇ ਕੋਈ ਉਹਨਾਂ ਬੱਚਿਆਂ ਬਾਰੇ ਉਹ ਬੋਲਦਾ ਹੋਵੇ, ਕਿਉਂਕਿ ਉਹ ਜਾਨ ਹੋਰ ਜਾਨ ਹੈ, ਇਹ ਜਾਨ ਹੋਰ ਜਾਨ ਹੈ, ਜਾਨਾਂ ਜਾਨਾਂ ਦਾ ਫਰਕ ਹੈ। ਜਿਹੜੇ ਉੱਥੇ ਉਹਨਾਂ ਦੇ ਆਪਦੇ ਆਈਸ ਦੇ ਬੰਦਿਆਂ ਨੇ ਉਹ ਲੇਡੀ ਮਾਰ ਦਿੱਤੀ ਉੱਥੇ ਵੀ ਮਿਨੀਸੋਟਾ ਦੇ ਵਿੱਚ, ਮਿਨੀਆਪੋਲਿਸ ਦੇ ਵਿੱਚ, ਤੇ ਉਹ ਵੀ ਇੱਕ ਜਾਨ ਹੈ, ਪਰ ਉਹਨਾਂ ਨੂੰ ਉਹ ਜਾਨ ਨਹੀਂ ਲੱਗਦੀ, ਮਨੁੱਖ ਨਹੀਂ ਲੱਗਦਾ, ਇਨਸਾਨ ਨਹੀਂ ਲੱਗਦਾ। ਇਨਸਾਨੀ ਕਾਨੂੰਨ, ਇਨਸਾਨੀ ਹੱਕ ਹਕੂਕ ਜਿਹੜੇ ਹੈ ਉਹ ਦੇਖ ਕੇ ਪਤਾ ਲੱਗਦਾ ਵੀ ਕਿਹੜੇ ਬੰਦੇ ਲਈ ਇਨਸਾਨ ਕਹਿਣਾ ਤੇ ਕਿਹਨੂੰ ਨਹੀਂ ਕਹਿਣਾ। ਇਹ ਅਮਰੀਕਾ ਦੀ ਦੋਗਲੀ ਨੀਤੀ ਹੈਗੀ ਹੈ। ਦੋਸਤੋ, ਇੱਕ ਅਗਲੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਈਏ ਕਿ ਪਿਛਲੇ ਲੰਘੇ ਪੱਚੀ ਦਸੰਬਰ ਨੂੰ ਕ੍ਰਿਸਮਸ ਵਾਲੇ ਦਿਨ ਤੇ ਇਕੱਤੀ ਦਸੰਬਰ ਨੂੰ ਲਾਸਟ ਦਿਨ ਜਿੱਦਣ ਨਵਾਂ ਸਾਲ ਚੜ੍ਹਦਾ ਹੈਗਾ, ਉੱਦਣ ਦੀ ਰਾਤ ਨੂੰ ਉਹਨਾਂ ਜਿਹੜੇ ਆਹ ਚਾਰ ਪੰਜ ਜਿਹੜੇ ਪਲੇਟਫਾਰਮ ਹੈਗੇ ਹੈ ਜਿਹੜੇ ਘਰੋਂ ਘਰੀ ਸਮਾਨ ਦਿੰਦੇ ਆ ਲਿਆ ਕੇ, ਜਿਨ੍ਹਾਂ 'ਚ ਜ਼ੋਮੈਟੋ ਹੈ, ਜੈਪਟੋ ਹੈ, ਸਵਿੱਗੀ ਹੈ, ਬਲਿੰਕਿਟ ਹੈ, ਇਹ ਜਿਹੜੇ ਇਹਨਾਂ ਦੇ ਵਰਕਰ ਨੇ ਜਿਨ੍ਹਾਂ ਨੂੰ ਗਿਗ ਵਰਕਰ ਕਹਿੰਦੇ ਆ, ਇਹ ਵਿਚਾਰੇ ਸਕੂਟਰੀਆਂ ਮੋਟਰਸਾਈਕਲਾਂ ਦੇ ਉੱਤੇ ਘਰ ਘਰ ਸਮਾਨ ਪਹੁੰਚਾਉਂਦੇ ਆ। ਤੇ ਇਹਨਾਂ ਦੀ ਸਾਰਿਆਂ ਦੀ ਐਪ ਦੇ ਵਿੱਚ ਹੁੰਦਾ ਦਸ ਮਿੰਟ ਸਰਵਿਸ, ਦਸ ਮਿੰਟ ਦੀ ਸਰਵਿਸ, ਵੀ ਦਸਾਂ ਮਿੰਟਾਂ 'ਚ ਤੁਸੀਂ ਹੁਣ ਆਰਡਰ ਕੀਤਾ, ਦਸਾਂ ਮਿੰਟਾਂ 'ਚ ਤੁਹਾਡੇ ਘਰੇ ਚੀਜ਼ ਆ ਜਾਊਗੀ। ਉਹਦੇ ਨਾਲ ਟੈਨਸ਼ਨ ਹੁੰਦੀ ਹੈ, ਐਕਸੀਡੈਂਟ ਹੁੰਦੇ ਹੈ, ਬੰਦੇ ਜਿਹੜੇ ਡਿਪਰੈਸ਼ਨ ਜਾਂਦੇ ਹੈ, ਉਹ ਉਹਨਾਂ ਦੀ ਮੰਗ ਸੀਗੀ ਵੀ ਇਹ ਸਾਡੇ ਤੇ ਇਹ ਐਪ ਦੇ ਵਿੱਚੋਂ ਹਟਾਇਆ ਜਾਣਾ ਚਾਹੀਦਾ ਹੈ। ਪਹਿਲਾਂ ਇਹ ਕੰਪਨੀਆਂ ਅੜੀਆਂ ਰਹੀਆਂ, ਫਿਰ ਉਹ ਹੜਤਾਲ ਤੋਂ ਬਾਅਦ ਉਹ ਮੰਤਰੀ ਨੂੰ ਵੀ ਮਿਲੇ ਤੇ ਹੁਣ ਕੱਲ੍ਹ ਉਹਨਾਂ ਨੇ ਫੈਸਲਾ ਕੀਤਾ। ਉਹਨਾਂ ਚੋਂ ਜਿਹੜੀ ਹੈਗੀ ਹੈ ਬਲਿੰਕਿਟ, ਉਸ ਨੇ ਤਾਂ ਕੱਲ੍ਹ ਆਪਣੇ ਇਸ ਐਪ ਦੇ ਵਿੱਚੋਂ ਇਹ ਗੱਲ ਹਟਾਤੀ, ਦੂਜਿਆਂ ਨੇ ਵੀ ਮੰਨ ਲਿਆ ਵੀ ਅਸੀਂ ਹਟਾ ਦਿਆਂਗੇ। ਇਹ ਇੱਕ ਕਾਫੀ ਰਾਹਤ ਦੀ ਗੱਲ ਹੈ। ਬਾਕੀ ਗੱਲਾਂ ਜਿਹੜੀਆਂ ਚਾਰ ਪੰਜ ਉਹਨਾਂ ਦੀਆਂ ਹੋਰ ਸੀਗੀਆਂ, ਉਹ ਉਹ ਵੀ ਸਰਕਾਰ ਨੂੰ ਕਹਿ ਕੇ ਇਹਨਾਂ ਤੋਂ ਮਨਵਾਉਣੀਆਂ ਚਾਹੀਦੀਆਂ ਨੇ। ਇਹ ਨਿਰਾ ਪੈਸਾ ਹੀ ਬਣਾਉਂਦੇ ਆ ਤੇ ਲੋਕਾਂ ਦੀ ਛਿੱਲ ਦੇੜਦੇ ਹੈਗੇ ਇਹ ਜਿਹੜੇ ਪਲੇਟਫਾਰਮ ਨੇ। ਅਗਲੀ ਗੱਲ ਦੋਸਤੋ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਐਸ I R ਦੀ ਜਿਹੜੀ ਸੁਣਵਾਈ ਹੋ ਰਹੀ ਹੈ, ਉਸ ਦੇ ਵਿੱਚ ਜੱਜ ਸਾਹਿਬ ਜਿਹੜੇ ਜੋਇਮਾਲਾ ਬਾਗਚੀ ਹੈ, ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ, ਕਿਉਂਕਿ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਵਕੀਲ ਹੈ ਰਾਕੇਸ਼ ਦਵੇਦੀ, ਉੱਥੇ ਜਦੋਂ ਉਹਨੇ ਬਹਿਸ ਕੀਤੀ ਵੀ ਫਲਾਣੀ ਧਾਰਾ ਮੁਤਾਬਕ ਆਹ ਅਸੀਂ ਆਹ ਸਿਟੀਜ਼ਨ ਨੂੰ ਉਹ ਦਿਆਂਗੇ, ਤਾਂ ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਮੰਨ ਲਓ ਮੰਨ ਲਓ ਇੱਕ ਜੈਪਾਲ ਸਿੰਘ ਨੂੰ ਤੁਸੀਂ ਕਹਿ ਦਿੱਤਾ ਵੀ ਇਹ ਸਿਟੀਜ਼ਨ ਨਹੀਂ ਹੈਗਾ, ਮੇਰੀ ਵੋਟ ਉਦੋਂ ਹੀ ਕੱਟ ਦਿਓ। ਕਹਿੰਦੇ ਹਾਂ, ਉਦੋਂ ਹੀ ਉਸੇ ਟਾਈਮ ਹੀ ਕੱਟ ਦਿਆਂਗੇ। ਕਹਿੰਦੇ ਸਿਟੀਜ਼ਨ ਦਾ ਅਧਿਕਾਰ ਤਾਂ ਫਿਰ ਕੇਂਦਰ ਸਰਕਾਰ ਕੋਲ ਹੈ, ਹੋਮ ਮਿਨਿਸਟਰੀ ਕੋਲ ਹੈ। ਉਹ ਕਹਿੰਦੇ ਉਹਦੀ ਅਪੀਲ ਕਰਨ, ਪਰ ਅਸੀਂ ਇੱਕ ਵਾਰੀ ਇਹਦੀ ਵੋਟ ਤਾਂ ਕੱਟ ਹੀ ਦਿਆਂਗੇ। ਸੁਪਰੀਮ ਕੋਰਟ ਨੇ ਸਵਾਲ ਕਰਿਆ ਵੀ ਇਹਦਾ ਮਤਲਬ ਤੁਸੀਂ ਤਾਂ ਫਿਰ ਆਪਣਾ ਫੈਸਲਾ ਕਰਤਾ। ਇਹ ਇਹੀ ਮੁੱਖ ਮੁੱਦਾ ਸੀਗਾ ਜਿਹਦੇ ਤੇ ਗੱਲ ਸ਼ੁਰੂ ਹੋਈ ਸੀ, ਪਰ ਜੱਜ ਨੇ ਹਲੇ ਕਮੈਂਟ ਤਾਂ ਕਰ ਲਿਆ, ਫੈਸਲਾ ਕੀ ਦਿੰਦੇ ਆ ਦੇਖਣ ਵਾਲੀ ਗੱਲ ਹੈ। ਬਹੁਤ ਵਾਰੀ ਦੇਖਿਆ ਵੀ ਫੈਸਲੇ ਜਿਹੜੇ ਆ ਹੋਰ ਆ ਜਾਂਦੇ ਆ। ਸੋ ਜਿਹੜੀ ਲੋਕਾਂ ਦਾ ਅਧਿਕਾਰ, ਵੋਟ ਦਾ ਅਧਿਕਾਰ ਵੀ ਖੋਇਆ ਜਾ ਰਿਹਾ, ਉਹਨਾਂ ਤੋਂ ਜਿਹੜੀ ਉਹਨਾਂ ਦੀ ਨਾਗਰਿਕਤਾ ਹੈ ਉਹਦਾ ਅਧਿਕਾਰ ਵੀ ਖੋਇਆ ਜਾ ਰਿਹਾ, ਉਹਨਾਂ ਨੂੰ ਸ਼ੱਕੀ ਬਣਾਇਆ ਜਾ ਰਿਹਾ ਹੈਗਾ। ਇਸ ਨਾਲ ਇਹ ਬਹੁਤ ਹੀ ਗੰਭੀਰ ਮੁੱਦਾ ਹੈਗਾ ਤੇ ਇਹ ਬੰਦ ਹੋਣਾ ਚਾਹੀਦਾ। ਹਾਂ, ਅਗਲੀ ਗੱਲ ਲਾਸਟ ਜਿਹੜੀ ਹੈ, ਜਿਹੜੇ ਆਪਣੇ ਲਦਾਖ ਤੋਂ ਆਗੂ ਨੇ ਸੋਨਮ ਵਾਂਗਚੁਕ ਜੀ, ਉਹਨਾਂ ਦੀ ਪਰਸੋਂ ਤਰੀਕ ਸੀਗੀ, ਉੱਥੇ ਕਪਿਲ ਸਿੱਬਲ ਨੇ ਉਹਨਾਂ ਦੇ ਵਕੀਲ, ਉਹਨਾਂ ਨੇ ਕਿਹਾ ਵੀ ਜਿਹੜਾ ਇਹਨਾਂ ਤੇ ਐਨ ਐਸ ਏ ਲਾ ਕੇ ਜਿਹੜੇ ਆਰਡਰ ਪਾਸ ਕੀਤੇ ਗਏ ਆ, ਉਹਨਾਂ 'ਚ ਦਿਮਾਗ ਦੀ ਵਰਤੋਂ ਨਹੀਂ ਕੀਤੀ ਗਈ, ਕਾਪੀ ਪੇਸਟ ਕੀਤਾ ਗਿਆ ਵੀ ਇੱਧਰੋਂ ਚੱਕ ਲਓ ਗੱਲ, ਇੱਧਰੋਂ ਚੱਕ ਲਓ, ਇੱਧਰੋਂ ਚੱਕ ਲਓ, ਜਿਹੜੇ ਬਾਕੀਆਂ ਤੇ ਕੇਸ ਲੱਗਦੇ ਹੁੰਦੇ ਆ ਉਹਨਾਂ ਹੀ ਗੱਲਾਂ ਨੂੰ ਇੱਥੇ ਪਾ ਦਿਓ। ਤੇ ਉਹ ਕੋਈ ਨਹੀਂ ਦੇਖਿਆ ਹੋਇਆ ਵੀ ਜਿਹੜੇ ਜਿਹੜੀਆਂ ਘਟਨਾਵਾਂ ਕੀ ਹੋਈਆਂ ਨੇ, ਬਾਕੀ ਚੀਜ਼ਾਂ ਜਿਹੜੇ ਜਿਹੜੇ ਸੱਚਾਈ ਕੀ ਨੇ, ਉਹਨਾਂ ਸਾਰਿਆਂ ਦੀ ਤੋੜ ਮਰੋੜ ਪੇਸ਼ ਕਰਕੇ ਇਹਨਾਂ ਤੇ ਐਨ ਐਸ ਏ ਲਾਤਾ, ਜਿਹੜਾ ਕਿ ਗਲਤ ਹੈ। ਪਰ ਅੰਨੀ ਪੀਸੇ ਕੁੱਤਾ ਖਾਏ, ਇੱਥੇ ਕਾਨੂੰਨ ਹੈ ਨਹੀਂਗਾ ਤੇ ਧੱਕੇਸ਼ਾਹੀ ਹੈ ਕੇਂਦਰ ਸਰਕਾਰ ਦੀ ਨਿਰੀ। ਅਸੀਂ ਸਮਝਦੇ ਹਾਂ ਵੀ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਸੋਨਮ ਵਾਂਗਚੁਕ ਜੀ ਨੂੰ ਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।